ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਨੂੰ ਸੌਂਪੇ ਨੇ। ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਵੀ ਵਿਅਕਤੀ ਹੈਰੋਇਨ ਜਾਂ ਫਿਰ ਕੋਈ ਵੀ ਸਿੰਥੈਟਿਕ ਨਸ਼ਾ ਨਹੀਂ ਕਰਦਾ ਤੇ ਨਾ ਹੀ ਕੋਈ ਪਿੰਡ ਵਿੱਚ ਵੇਚਦਾ ਹੈ। ਬਲਕਾਰ ਸਿੱਧੂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰਾਮਪੁਰਾ ਹਲਕੇ ਦੇ ਵਿੱਚ ਕੁੱਲ 54 ਪਿੰਡ ਪੈਂਦੇ ਨੇ, ਜਿਨ੍ਹਾਂ ਵਿੱਚੋਂ ਇਹਨਾਂ 20 ਪਿੰਡਾਂ ਨੂੰ ਹੈਰੋਇਨ ਮੁਕਤ ਕਰਾਰ ਦਿੱਤਾ ਗਿਆ ਹੈ, ਜਦੋਂ ਕਿ ਬਾਕੀ ਰਹਿੰਦੇ ਪਿੰਡਾਂ ਵਿੱਚੋਂ ਵੀ ਇੱਕ ਦੋ ਵਿਅਕਤੀ ਹੀ ਹਨ ਜੋ ਕਿ ਇਸ ਨਸ਼ੇ ਦੇ ਵਿੱਚ ਗ੍ਰਸਤ ਹਨ ਤੇ ਜਲਦੀ ਹੀ ਉਹਨਾਂ ਪਿੰਡਾਂ ਦੇ ਵਿੱਚੋਂ ਵੀ ਨਸ਼ੇ ਦਾ ਪੂਰੀ ਤਰ੍ਹਾਂ ਦੇ ਨਾਲ ਖਾਤਮਾ ਕਰ ਦਿੱਤਾ ਜਾਵੇਗਾ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਇਸ ਦਾ ਖਾਤਮਾ ਕਰਨਾ ਚਾਹੀਦਾ ਹੈ।
ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਸਾਡੇ ਸਤਿਕਾਰਯੋਗ ਸਾਰੀਆਂ ਨਗਰ ਹਲਕੇ ਦੇ ਵਿੱਚੋਂ ਮੇਰੀਆਂ 20 ਪੰਚਾਇਤਾਂ ਚੋਂ ਗ੍ਰਾਮ ਪੰਚਾਇਤਾਂ 19 ਪੰਚਾਇਤਾਂ ਦੇ ਅੱਜ ਸਰਪੰਚ ਸਾਹਿਬਾਨ ਆਏ ਜੀ, ਤੇ ਸਾਰਾ ਮੇਰਾ ਪੱਤਰਕਾਰ ਭਰਾ, ਪ੍ਰੈਸ ਮੀਡੀਆ ਸਾਡਾ ਆਇਆ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਸਾਰੇ ਇਕੱਠੇ ਹੋਏ ਆ, ਇਹਦੇ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹ ਅਸੀਂ ਵੀ ਪਿਛਲੇ ਇੱਕ ਮਹੀਨੇ ਤੋਂ ਉਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਦਾ ਪ੍ਰਚਾਰ ਕੀਤਾ, ਲੋਕਾਂ ਦੇ ਨਾਲ ਮਿਲੇ ਆ। ਜੋ ਚਿੱਟਾ ਪਿਛਲੇ ਲੰਬੇ ਸਮੇਂ ਤੋਂ ਸਾਡੀ ਜਵਾਨੀ ਨੂੰ ਖਾ ਰਿਹਾ, ਉਹਦੇ ਪ੍ਰਤੀ ਅਸੀਂ ਲੋਕਾਂ ਨੂੰ ਲਾਮਬੰਦ ਕੀਤਾ। ਉਹਦਾ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਜੀ। ਹੁੰਗਾਰਾ ਇਹ ਮਿਲਿਆ ਵੀ 20 ਗ੍ਰਾਮ ਪੰਚਾਇਤਾਂ ਦੇ ਸਾਡੇ ਸਰਪੰਚ ਸਾਹਿਬਾਨ ਆਏ ਨੇ, ਨਾਲ ਪੰਚ ਸਾਹਿਬਾਨ ਆਏ ਨੇ, ਤੇ ਉਹ ਜਿਹੜੇ ਮਤਾ ਪਾ ਕੇ ਲੈ ਕੇ ਆਏ ਆ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਮਤਾ ਮੇਰੇ ਰਾਹੀਂ ਦੇਣਾ ਚਾਹੁੰਦੇ ਆ, ਕਿਉਂਕਿ ਵੀ ਸਾਡਾ ਪਿੰਡ ਆ ਜਿਹੜਾ ਚਿੱਟਾ ਜੋ ਨਸ਼ਾ ਮੁਕਤ ਘੋਸ਼ਿਤ ਕੀਤਾ ਜਾਵੇ। ਇਹਦੇ ਬਾਰੇ ਅੱਜ ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਟਾਈਮ ਚੋਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ। ਤੇ ਇਹ ਜੇ ਆਪਾਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਜੇ ਪੰਜਾਬ ਦੇ ਵਿੱਚ ਇੱਥੋਂ ਮੈਸੇਜ ਜਾਵੇ ਵੀ ਇੰਨਾ ਜ਼ਿਆਦਾ ਭਰਪੂਰ ਹੁੰਗਾਰਾ ਮਿਲ ਰਿਹਾ ਯੁੱਧ ਨਸ਼ਾ ਵਿਰੁੱਧ, ਤੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਵੀ ਕੋਸ਼ਿਸ਼ ਕਰਨਗੇ। ਇੱਕ ਮੈਂ ਹੋਰ ਦੱਸ ਦੇਵਾਂ, ਸਾਡੀਆਂ ਸਾਰੀਆਂ ਮੇਰੇ ਹਲਕੇ ਦੀਆਂ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਦੀਆਂ ਗ੍ਰਾਮ ਪੰਚਾਇਤਾਂ ਨੇ ਇੱਕ ਮਤਾ ਪਾਤਾ ਵੀ ਜਿਹੜਾ ਸਮਗਲਰ ਤਸਕਰ ਜਿਹੜੇ ਪਿੰਡੋਂ ਫੜਿਆ ਜਾਊ, ਜੋ ਉਸ ਪਿੰਡ ਦਾ ਕੋਈ ਕਰ ਰਿਹਾ ਨਸ਼ਾ ਚਿੱਟਾ ਵੇਚ ਰਿਹਾ, ਉਹਨੂੰ ਪਰਚਾ ਦੇ ਕੇ ਜੇਲ੍ਹ ਭੇਜਦੇ ਆ, ਅੱਗੇ ਉਹਦੀ ਜ਼ਮਾਨਤ ਲੈ ਲੈਂਦੇ ਸੀ। ਜ਼ਮਾਨਤ ਆ ਜਿਹੜੀ ਉਹ ਪੰਚਾਇਤਾਂ ਨੇ ਮਤਾ ਪਾਤਾ, ਪਿੰਡ ਦੇ ਵਿੱਚੋਂ ਕੋਈ ਵੀ ਉਹਦੀ ਬੰਦੇ ਦੀ ਜ਼ਮਾਨਤ ਨਹੀਂ ਲਊਗਾ। ਜੇ ਜ਼ਮਾਨਤ ਲਊਗਾ ਤਾਂ ਉਹਦੇ ਨਾਲ ਸਾਡਾ ਜਿਹੜਾ ਬੋਲਬਾਲਾ, ਜਾਣੀ ਕਿ ਜਿਵੇਂ ਪੁਰਾਣੀ ਗੱਲ ਕਹਿੰਦੇ ਭਾਂਡਾ ਤਿਆਗਿਆ ਜਾਊਗਾ, ਉਹਦੇ ਦਾ ਬੋਲਬਾਲਾ ਬੰਦ ਹੋਊਗਾ। ਦੁਕਾਨਦਾਰ ਆ ਜਿਹੜੇ ਉਹਨੂੰ ਸੌਦਾ ਪੱਤਾ ਦੇਣਾ ਬੰਦ ਕਰ ਦੇਣਗੇ। ਇਸ ਤਰ੍ਹਾਂ ਇਹ ਵੀ ਮਤਾ ਪਾਸ ਕੀਤਾ।
ਹਲਕੇ ਦੇ ਕਿੰਨੇ ਪਿੰਡ ਨੇ?
ਆਪਣੀ 53 ਪੰਚਾਇਤਾਂ ਜੀ।
54। ਤੇ ਉਹਨਾਂ ਦੇ ਵਿੱਚੋਂ 20 ਦੇ ਜਿਹੜਾ ਉਹ ਕੀਤਾ?
ਹਾਂ, 20 ਸਾਡੇ ਆਪਣੇ, 19 ਸਾਡੇ ਸਰਪੰਚ ਸਾਹਿਬਾਨ ਆਏ ਹੋਏ ਆ, ਅੱਜ ਇੱਥੇ ਹਾਜ਼ਰ ਨੇ।
ਤੇ ਬਾਕੀ ਦਿਆਂ ਦੇ ਵਿੱਚ ਕਿਹੋ ਜਿਹੀ ਸਮੱਸਿਆ ਜਿਹੜੀ ਹੈ ਇਸ ਚਿੱਟੇ ਨੂੰ ਲੈ ਕੇ?
ਨਹੀਂ, ਬਹੁਤ ਘੱਟ ਆ, ਜਿਵੇਂ ਕਿਤੇ ਤਿੰਨ ਚਾਰ ਕਹਿ ਗਏ ਆ ਤੇ ਉਹ ਇਹ ਵੀ ਕਹਿਣ ਲੱਗੇ ਵੀ ਭਾਈ ਮੈਂ ਕੱਲ ਕਈ ਪਿੰਡਾਂ 'ਚ ਗਿਆ, ਉਹ ਕਹਿੰਦੇ ਉਹ ਲੱਗੇ ਆਪਣੇ ਤਾਂ ਠੀਕ ਹੋ ਗਏ, ਫਲਾਣੇ ਪਿੰਡ ਜਿਵੇਂ ਹੋਰ ਜ਼ਿਲ੍ਹੇ ਦਾ ਨਾਂ ਲਿਆ ਵੀ ਉੱਥੇ ਠੀਕ ਕਰਾ ਦਿਓ, ਵੀ ਤਿੰਨ ਚਾਰ ਆ ਕਿਤੇ ਪੰਜ ਚਾਰ ਆ, ਉਹ ਕਰ ਲਾਂਗੇ ਠੀਕ, ਅਸੀਂ ਲੱਗੇ ਹੋਏ ਆ। ਕਿਉਂਕਿ ਜਦੋਂ ਹੰਗਾਰਾ ਮਿਲ ਜੇ ਬੱਚੇ ਸਾਨੂੰ ਹੁਣ ਕੋਰ ਸਿੰਘ ਵਾਲੇ ਸਾਡੇ ਕੋਲੇ ਆਪ ਚੱਲ ਕੇ ਆਏ, ਤਿੰਨ ਚਾਰ ਮੁੰਡੇ ਆ ਉੱਥੇ, ਮਾਪੇ ਵੀ ਆਏ ਚੱਲ ਕੇ, ਆਪ ਵੀ ਆਏ ਵੀ ਭਾਈ ਸਾਨੂੰ ਐਡਮਿਟ ਕਰਾਓ, ਸਾਡਾ ਕਹਿਣਾ।